ਦਸਵੰਧ ਕੀ ਹੈ? ਕੀ ਅੱਜ ਦੇ ਸਮੇਂ ਦੇ ਵਿੱਚ ਵੀ ਸਾਨੂੰ ਦਸਵੰਧ ਕੱਢਣਾ ਇੰਪੋਰਟੈਂਟ ਹੈ? ਨਿਊ ਤੇ ਓਲਡ ਟੈਸਟਮੈਂਟ ਇਸ ਬਾਰੇ ਉਹ ਕੀ ਕਹਿੰਦੀ ਹੈ? ਕਿਉਂਕਿ ਸਾਡਾ ਪ੍ਰਭੂ ਯਿਸੂ ਮਸੀਹ ਪੂਰੀ ਦੁਨੀਆ ਦਾ ਮਾਲਕ ਹੈ, ਫਿਰ ਵੀ ਉਸ ਨੂੰ ਦਸਵੰਧ ਦੀ ਜ਼ਰੂਰਤ ਹੈ। ਇਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਇਸ ਵੀਡੀਓ ਵਿੱਚ ਲੱਭਾਂਗੇ। ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰਿਓ, ਕਿਉਂਕਿ ਅੱਜ ਅਸੀਂ ਕਲੀਅਰ ਕਰਾਂਗੇ ਕਿ ਸਾਨੂੰ ਦਸਵੰਧ ਉਹ ਕੱਢਣਾ ਚਾਹੀਦਾ ਹੈ ਕਿ ਨਹੀਂ ਕੱਢਣਾ ਚਾਹੀਦਾ ਹੈ। ਜੈ ਮਸੀਹ ਦੀ, ਮੇਰਾ ਨਾਮ ਗੋਪੀ ਮਸੀਹ ਤੇ ਮੈਂ ਪੁਰਤਗਾਲ ਤੋਂ ਹਾਂ ਤੇ ਇੱਕ ਵਾਰੀ ਫਿਰ ਤੁਹਾਡੇ ਸਾਰਿਆਂ ਦਾ ਸਵਾਗਤ ਹੈ ਪਰਮੇਸ਼ਰ ਦੇ ਪਾਵਰਫੁਲ ਵਚਨਾਂ ਦੇ ਨਾਲ। ਅੱਜ ਅਸੀਂ ਗੱਲ ਕਰਾਂਗੇ ਦਸਵੰਧ ਦੀ, ਜਿਹਨੂੰ ਇੰਗਲਿਸ਼ ਦੇ ਵਿੱਚ ਟਾਈਥ ਵੀ ਬੋਲਦੇ ਨੇ। ਕੀ ਅੱਜ ਦੇ ਸਮੇਂ ਦੇ ਵਿੱਚ ਵੀ ਸਾਨੂੰ ਦਸਵੰਧ ਉਹ ਕੱਢਣਾ ਚਾਹੀਦਾ ਹੈ, ਜਾਂ ਫਿਰ ਇਹ ਚੀਜ਼ ਕਿੱਥੇ ਲਿਖੀ ਹੈ ਕਿ ਸਾਨੂੰ ਦਸਵੰਧ ਦੇਣਾ ਚਾਹੀਦਾ ਹੈ, ਜਾਂ ਫਿਰ ਦਸਵੰਧ ਦਾ ਜੋ ਜੋ ਅਰਥ ਉਹ ਕੀ ਹੈ? ਪਹਿਲਾਂ ਤਾਂ ਤੁਹਾਨੂੰ ਮੈਂ ਇਹ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ ਜੋ ਦਸਵੰਧ ਦਾ ਅਰਥ ਹੈ, ਉਹ ਸਾਡੀ ਜੋ ਕਮਾਈ ਦਾ ਜੋ ਦਸਵਾਂ ਹਿੱਸਾ, ਉਸ ਨੂੰ ਜੋ ਟਾਈਥ, ਉਸ ਨੂੰ ਜੋ ਦਸਵੰਧ ਉਹ ਬੋਲਦੇ ਨੇ। ਸਿਰਫ ਇੱਥੋਂ ਤੱਕ ਹੀ ਸੀਮਤ ਨਹੀਂ ਹੈ, ਅੱਗੇ ਵੀ ਤੁਹਾਨੂੰ ਇਹ ਚੀਜ਼ਾਂ ਮੈਂ ਕਲੀਅਰ ਉਹ ਕਰਾਂਗਾ। ਪਰ ਇਹਦੇ ਵਿੱਚ ਬਹੁਤ ਹੀ ਜ਼ਿਆਦਾ ਜੋ ਸਵਾਲ ਉਹ ਖੜੇ ਹੁੰਦੇ ਨੇ ਕਿ ਪਰਮੇਸ਼ਰ ਸਾਡੇ ਪੈਸੇ ਦਾ ਉਹ ਕੀ ਕਰੇਗਾ? ਕੀ ਪਰਮੇਸ਼ਰ ਨੂੰ ਕਿਸੇ ਚੀਜ਼ ਦੀ ਥੋੜ ਹੈ? ਪਰਮੇਸ਼ਰ ਦੇ ਭਵਨ ਦੇ ਵਿੱਚ, ਪਰਮੇਸ਼ਰ ਦੇ ਘਰ ਦੇ ਵਿੱਚ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੈ, ਪਰ ਫਿਰ ਵੀ ਪਰਮੇਸ਼ਰ ਨੇ ਸਾਨੂੰ ਜੋ ਦਸਵਾਂ ਹਿੱਸਾ ਕੱਢਣ ਨੂੰ ਜਾਂ ਫਿਰ ਦਸਵੰਧ ਕੱਢਣ ਨੂੰ ਜਾਂ ਫਿਰ ਟਾਈਥ ਕੱਢਣ ਨੂੰ ਕਿਉਂ ਬੋਲਿਆ ਹੈ? ਕਿਉਂਕਿ ਪਰਮੇਸ਼ਰ ਦੇ ਕੋਲੋਂ ਤੇ ਸਾਰਾ ਕੁਝ ਹੈ, ਆਲਰੇਡੀ ਹੀ ਸਭ ਕੁਝ ਹੈ, ਕਿਉਂਕਿ ਉਹ ਪੂਰਾ ਹੀ ਦੁਨੀਆ ਦਾ ਮਾਲਕ ਹੈ, ਫਿਰ ਕਿਉਂ ਸਾਨੂੰ ਦਸਵੰਧ ਕੱਢਣ ਨੂੰ ਬੋਲਦਾ ਹੈ? ਓਕੇ, ਇਸ ਨੂੰ ਅਸੀਂ ਹੋਰ ਵੀ ਡੀਪ ਜਾ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਪਹਿਲੀ ਗੱਲ ਤੇ ਮੈਂ ਇਹ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਜੋ ਪਰਮੇਸ਼ਰ ਨੂੰ ਸਾਡੇ ਪੈਸੇ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਜਿੰਨੇ ਵੀ ਸਾਡੇ ਕੋਲ ਕਾਰੋਬਾਰ ਨੇ ਜਾਂ ਫਿਰ ਸਾਡਾ ਕੋਈ ਬਿਜ਼ਨਸ ਹੈ ਜਾਂ ਫਿਰ ਅਸੀਂ ਕੋਈ ਜੌਬ ਕਰਦੇ ਹਾਂ, ਉਹ ਸੌ ਪਰਸੈਂਟ ਹੀ ਪਰਮੇਸ਼ਰ ਦਾ ਹੈ। ਫਿਰ ਵੀ ਸਾਨੂੰ ਪਰਮੇਸ਼ਰ ਨੇ ਜੋ ਦਸ ਪਰਸੈਂਟ ਜੋ ਟਾਈਥ ਕੱਢਣ ਨੂੰ ਉਹ ਬੋਲਿਆ ਹੈ, ਤੇ ਸਾਨੂੰ ਉਹ ਟਾਈਥ ਜੋ ਕੱਢਣਾ ਚਾਹੀਦਾ ਹੈ। ਜਿੱਥੇ ਵੀ ਕੋਈ ਚਰਚ ਦੇ ਵਿੱਚ ਜਾਂ ਪਰਮੇਸ਼ਰ ਦੇ ਘਰ ਦੇ ਵਿੱਚ ਕੋਈ ਕੋਈ ਜੋ ਆ ਜੋ ਖਾਣੇ ਵਗੈਰਾ ਦੀ ਜੋ ਸੇਵਾ ਹੋਏ ਜਾਂ ਫਿਰ ਕੋਈ ਜਾਂ ਕੋਈ ਹੋਰ ਸੇਵਾ ਹੋਏ ਜਾਂ ਫਿਰ ਕੋਈ ਚਰਚ ਦੇ ਵਿੱਚ, ਕੋਈ ਪਰਮੇਸ਼ਰ ਦੇ ਭਵਨ ਦੇ ਵਿੱਚ ਕੋਈ ਕੰਮ ਚੱਲਦਾ ਹੋਵੇ, ਅਸੀਂ ਉੱਥੇ ਆਪਣਾ ਜੋ ਟਾਈਥ ਉਹ ਦੇ ਸਕਦੇ ਹਾਂ। ਪਰਮੇਸ਼ਰ ਦੇ ਘਰ ਦੇ ਵਿੱਚ ਚੱਲਦਾ ਹੋਇਆ ਕੋਈ ਵੀ ਕੰਮ ਜਾਂ ਫਿਰ ਕੋਈ ਖਾਣੇ ਦੀ ਸੇਵਾ ਹੋਏ ਜਾਂ ਫਿਰ ਕੋਈ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਹੈ ਜਾਂ ਫਿਰ ਕੋਈ ਵੀ ਕੰਮ ਹੋਏ, ਕਿਸੇ ਵੀ ਕੰਮ ਦੇ ਵਿੱਚ ਕੋਈ ਵੀ ਥੋੜ ਨਹੀਂ ਆਉਂਦੀ, ਕਿਉਂਕਿ ਪਰਮੇਸ਼ਰ ਦੇ ਘਰ ਵਿੱਚ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੈ। ਇਹ ਨਹੀਂ ਹੈ ਕਿ ਅਸੀਂ ਜੋ ਆਪਣਾ ਦਸਵੰਧ ਦੋ ਜਗ੍ਹਾ ਤੇ ਦਵਾਂਗੇ ਤੇ ਫਿਰ ਹੀ ਉਹ ਕੰਮ ਚੱਲੇਗਾ, ਇਦਾਂ ਕੁਝ ਨਹੀਂ ਹੈ, ਕਿਉਂਕਿ ਪਰਮੇਸ਼ਰ ਦਾ ਜੋ ਘਰ ਹੈ ਉਹਦੇ ਵਿੱਚ ਕਿਸੇ ਵੀ ਚੀਜ਼ ਦੀ ਥੋੜ ਨਹੀਂ ਹੈ। ਪਰ ਪਰਮੇਸ਼ਰ ਨੇ ਸਾਡੇ ਵਾਸਤੇ ਇਹ ਜੋ ਦਸਵਾਂ ਹਿੱਸਾ ਹੈ, ਉਹ ਤੁਹਾਨੂੰ ਅੱਗੇ ਜਾ ਕੇ ਸਮਝ ਲੱਗੇਗਾ ਵੀਡੀਓ ਵਿੱਚ ਵੀ ਕਿਉਂ ਸਾਨੂੰ ਪਰਮੇਸ਼ਰ ਨੇ ਜੋ ਜੋ ਦਸ ਪਰਸੈਂਟ ਕੱਢਣ ਨੂੰ ਉਹ ਬੋਲਿਆ ਹੈ। ਚਲੋ ਹੁਣ ਅਸੀਂ ਸਾਰੇ ਜਾਣੇ ਮਿਲ ਕੇ ਇਹ ਚੀਜ਼ ਦੇਖਦੇ ਹਾਂ ਕਿ ਬਾਈਬਲ ਦੇ ਵਿੱਚ ਪਹਿਲੀ ਵਾਰੀ ਜੋ ਦਸਵੰਧ ਉਹ ਕਿਹਨੇ ਦਿੱਤਾ ਹੈ ਤੇ ਕਿੱਥੇ ਦਿੱਤਾ ਸੀ। ਮੈਂ ਤੁਹਾਡੇ ਨਾਲ ਇੱਕ ਛੋਟਾ ਜਿਹਾ ਵਚਨ ਪੜ੍ਹਦਾ ਵਾਂ, ਉਤਪਤ ਦੀ ਕਿਤਾਬ ਚੌਦਾਂ ਅਧਿਆਇ ਤੇ ਵੀਹ ਵਚਨ, ਤੁਸੀਂ ਆਪਣੀ ਬਾਈਬਲ ਦੇ ਵਿੱਚੋਂ ਪੜ੍ਹ ਸਕਦੇ ਹੋ। ਅਤੇ ਸਭ ਚੀਜ਼ਾਂ ਵਿੱਚੋਂ ਇਬਰਾਹਿਮ ਨੇ ਉਸ ਨੂੰ ਦਸਵੰਧ ਦਿੱਤਾ। ਇਬਰਾਹਿਮ ਨੇ ਪਹਿਲੀ ਵਾਰੀ ਜੋ ਦਸਵੰਧ ਦਿੱਤਾ ਸੀ, ਮਲਕੀ ਸਦੇਕ ਨੂੰ ਦਿੱਤਾ ਸੀ, ਜੋ ਕਿ ਪਰਮੇਸ਼ਰ ਦਾ ਇੱਕ ਜਾਜਕ ਸੀ।
ਮੈਂ ਤੁਹਾਡੇ ਨਾਲ ਇੱਕ ਹੋਰ ਵਚਨ ਸ਼ੇਅਰ ਕਰਦਾ, ਉਹ ਵੀ ਵਚਨ ਤੁਸੀਂ ਆਪਣੀ ਜੋ ਬਾਈਬਲ ਦੇ ਵਿੱਚੋਂ ਪੜ੍ਹ ਸਕਦੇ ਹੋ। ਮਲਾਕੀ ਤਿੰਨ ਅਧਿਆਇ ਤੇ ਦਸਵਾਂ ਵਚਨ ਤੁਸੀਂ ਪੜ੍ਹ ਸਕਦੇ ਹੋ। ਸਾਰਾ ਦਸਵੰਧ ਮੇਰੇ ਕੋਠੜੇ ਵਿੱਚ ਲਿਆਓ ਤਾਂ ਜੋ ਮੇਰੇ ਘਰ ਵਿੱਚ ਭੋਜਨ ਹੋਵੇ ਅਤੇ ਇਸ ਵਿਚਕਾਰ ਮੈਨੂੰ ਪਰਖੋ, ਯਹੋਵਾ ਕਹਿੰਦਾ ਹੈ, ਕਿ ਮੈਂ ਤੁਹਾਡੇ ਲਈ ਆਕਾਸ਼ ਦੇ ਦਰਵਾਜ਼ੇ ਖੋਲਾਂਗਾ ਕਿ ਨਹੀਂ। ਤੁਸੀਂ ਪਰਮੇਸ਼ਰ ਦੇ ਵਚਨ ਦੇ ਵਿੱਚ ਹੀ ਦੇਖ ਹੀ ਲਿਆ ਹੈ ਕਿ ਪਰਮੇਸ਼ਰ ਨੇ ਜੋ ਸਾਡੇ ਨਾਲ ਜੋ ਵਾਅਦਾ ਉਹ ਕੀਤਾ ਹੈ, ਕਿਉਂਕਿ ਪਰਮੇਸ਼ਰ ਨੇ ਇਸ ਵਚਨ ਦੇ ਵਿੱਚ ਪਰਖਣ ਨੂੰ ਬੋਲਿਆ ਹੈ ਕਿ ਤੁਸੀਂ ਆਪਣਾ ਜੋ ਦਸਵੰਧ ਦਾ ਹਿੱਸਾ ਜੋ ਮੇਰੇ ਜੋ ਘਰ ਦੇ ਵਿੱਚ ਲੈ ਕੇ ਆਓ ਤੇ ਫਿਰ ਤੁਸੀਂ ਮੈਨੂੰ ਪਰਖੋ ਕਿ ਮੈਂ ਤੁਹਾਡੇ ਲਈ ਜੋ ਜੋ ਆਕਾਸ਼ ਦੇ ਦਰਵਾਜ਼ੇ ਉਹ ਖੋਲਦਾ ਕਿ ਨਹੀਂ, ਤੁਹਾਨੂੰ ਜੋ ਆਸ਼ੀਸ਼ ਦਾ ਪਰਮੇਸ਼ਰ ਨੇ ਜੋ ਵਾਅਦਾ ਕੀਤਾ। ਇਸ ਕਰਕੇ ਸਾਨੂੰ ਦਸਵੰਧ ਪਰਮੇਸ਼ਰ ਦੇ ਜੋ ਹਿੱਸੇ ਦੇ ਲਈ ਉਹ ਕੱਢਣਾ ਚਾਹੀਦਾ ਤੇ ਆਪਣੇ ਪਰਮੇਸ਼ਰ ਦੇ ਘਰ ਦੇ ਵਿੱਚ ਉਹ ਦਸਵੰਧ ਉਹ ਦੇਣਾ ਚਾਹੀਦਾ ਹੈ ਤਾਂ ਕਿ ਸਾਡੀ ਜੋ ਕਮਾਈ ਦੇ ਵਿੱਚ ਪਰਮੇਸ਼ਰ ਉਹ ਬਰਕਤ ਬਣਾ ਕੇ ਰੱਖੇ। ਹੁਣ ਅਸੀਂ ਸਾਰੇ ਜਾਣੇ ਇਹ ਚੀਜ਼ ਮਿਲ ਕੇ ਦੇਖਦੇ ਹਾਂ ਕਿ ਜੋ ਨਵਾਂ ਨੇਮ ਹੈ, ਸਾਨੂੰ ਇਹ ਜੋ ਟੈਥ ਜਾਂ ਦਸਵੰਧ ਦੇ ਬਾਰੇ ਉਹ ਕੀ ਸਿਖਾਉਂਦਾ ਹੈ, ਕਿ ਸਾਨੂੰ ਦਸਵੰਧ ਦੇਣਾ ਚਾਹੀਦਾ ਹੈ ਕਿ ਨਹੀਂ ਦੇਣਾ ਚਾਹੀਦਾ। ਮੈਂ ਤੁਹਾਡੇ ਨਾਲ ਇੱਕ ਵਚਨ ਸ਼ੇਅਰ ਕਰਦਾ ਵਾਂ, ਤੁਸੀਂ ਉਹ ਵਚਨ ਆਪਣੀ ਬਾਈਬਲ ਦੇ ਵਿੱਚ ਜ਼ਰੂਰ ਪੜ੍ਹਿਓ। ਮੱਤੀ ਤੇਈ ਅਧਿਆਇ ਤੇ ਤੇਈ ਵਚਨ ਦੇ ਵਿੱਚ ਅਸੀਂ ਪੜ੍ਹਦੇ ਹਾਂ, ਉਹ ਸਾਨੂੰ ਵਚਨ ਕੁਝ ਇਸ ਤਰ੍ਹਾਂ ਕਹਿੰਦਾ ਹੈ, ਤੁਸੀਂ ਦਸਵੰਧ ਦਿੰਦੇ ਹੋ ਪਰ ਕਿਰਪਾ ਨਹੀਂ ਅਤੇ ਵਿਸ਼ਵਾਸ ਨੂੰ ਛੱਡ ਦਿੰਦੇ ਹੋ। ਕਈ ਲੋਕ ਇਹ ਵਚਨ ਦਾ ਜੋ ਹਵਾਲਾ ਦੇ ਕੇ ਉਹ ਇਹ ਚੀਜ਼ ਬੋਲਦੇ ਨੇ ਕਿ ਪ੍ਰਭੂ ਯਿਸੂ ਮਸੀਹ ਨੇ ਸਾਨੂੰ ਇਹ ਵਚਨ ਦੇ ਵਿੱਚ ਜੋ ਦਸਵੰਧ ਜੋ ਕੱਢਣ ਦੇ ਲਈ ਉਹ ਮਨਾ ਕੀਤਾ ਹੈ, ਨਵੇਂ ਨੇਮ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਦਸਵੰਧ ਦੇਣ ਦੇ ਲਈ ਉਹ ਸਾਨੂੰ ਜੋ ਮਨਾ ਉਹ ਕਰ ਦਿੱਤਾ ਹੈ। ਇਸ ਵਚਨ ਦੇ ਵਿੱਚ ਪ੍ਰਭੂ ਯਿਸੂ ਮਸੀਹ ਨੇ ਦਸਵੰਧ ਨੂੰ ਰੱਦ ਨਹੀਂ ਕੀਤਾ, ਬਲਕਿ ਸਾਨੂੰ ਇਹ ਚੀਜ਼ ਦੱਸੀ ਹੈ ਕਿ ਸਾਡਾ ਵਿਸ਼ਵਾਸ ਵੀ ਜਾਂ ਸਾਡਾ ਜੋ ਮਨ ਹੈ ਉਹ ਵੀ ਸਾਫ਼ ਹੋਣਾ ਜ਼ਰੂਰੀ ਹੈ। ਡੀਅਰ ਬ੍ਰਦਰ ਐਂਡ ਸਿਸਟਰ, ਮੈਂ ਤੁਹਾਨੂੰ ਇਹ ਚੀਜ਼ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਜੋ ਸਾਡਾ ਦਸਵੰਧ ਹੈ ਸਿਰਫ ਪੈਸੇ ਦਾ ਹੀ ਨਹੀਂ, ਬਲਕਿ ਸਾਡਾ ਜੋ ਵਿਸ਼ਵਾਸ ਹੈ ਉਹਦਾ ਵੀ ਇੱਕ ਜੋ ਨਿਸ਼ਾਨੀ ਉਹ ਹੈ। ਜਦੋਂ ਅਸੀਂ ਦਸਵੰਧ ਦਿੰਦੇ ਹਾਂ ਤੇ ਅਸੀਂ ਇਹ ਚੀਜ਼ ਕਲੀਅਰ ਕਰਦੇ ਹਾਂ ਕਿ ਜੋ ਸਾਡਾ ਮਾਲਕ ਹੈ ਉਹ ਪ੍ਰਭੂ ਯਿਸੂ ਮਸੀਹ ਹੈ, ਕਿਉਂਕਿ ਉਹਦੇ ਦਿੱਤੇ ਹੋਏ ਕਾਰੋਬਾਰ ਤੇ ਅਸੀਂ ਕੰਮ ਕਰ ਰਹੇ ਹਾਂ ਤੇ ਜੋ ਸੌ ਪਰਸੈਂਟ ਸਾਡੇ ਪ੍ਰਭੂ ਯਿਸੂ ਮਸੀਹ ਦਾ ਹੈ, ਫਿਰ ਵੀ ਸਾਡਾ ਪ੍ਰਭੂ ਯਿਸੂ ਮਸੀਹ ਸਾਡੇ ਕੋਲ ਜੋ ਦਸ ਪਰਸੈਂਟ ਉਹ ਮੰਗਦਾ ਹੈ ਤੇ ਸਾਡੇ ਲਈ ਉਸਨੇ ਜੋ ਰੂਲ ਬਣਾਇਆ ਹੈ ਸਾਨੂੰ ਫੋਲੋ ਕਰਨਾ ਚਾਹੀਦਾ ਹੈ ਤੇ ਸਾਨੂੰ ਆਪਣਾ ਦਸਵੰਧ ਪਰਮੇਸ਼ਰ ਦੇ ਭਵਨ ਦੇ ਵਿੱਚ ਉਹ ਦੇਣਾ ਚਾਹੀਦਾ ਹੈ। ਮੈਂ ਜਿੰਨੇ ਵੀ ਤੁਹਾਡੇ ਨਾਲ ਇਹ ਵਚਨ ਸ਼ੇਅਰ ਕੀਤੇ ਨੇ, ਸਭ ਵਚਨ ਮੈਂ ਬਾਈਬਲ ਐਪ ਤੋਂ ਸ਼ੇਅਰ ਕੀਤੇ ਨੇ। ਤੁਸੀਂ ਆਪਣੇ ਜੋ ਵਚਨ ਹੈ ਬਾਈਬਲ ਦੇ ਵਿੱਚੋਂ ਪੜ੍ਹ ਸਕਦੇ ਹੋ। ਸਮ ਟਾਈਮ ਜੋ ਵਰਡ ਥੋੜੇ ਡਿਫਰੈਂਸ ਹੁੰਦੇ ਨੇ, ਮੈਂ ਹਰ ਵੀਡੀਓ ਦੇ ਵਿੱਚ ਇਹ ਚੀਜ਼ ਕਲੀਅਰ ਕਰਦਾ ਵਾਂ ਕਿ ਸਮ ਟਾਈਮ ਜੋ ਵਰਡ ਥੋੜੇ ਡਿਫਰੈਂਸ ਹੁੰਦੇ ਨੇ, ਬਟ ਮੀਨਿੰਗ ਦੋਨਾਂ ਦਾ ਸੇਮ ਹੀ ਹੁੰਦਾ ਹੈ। ਜੇ ਤੁਸੀਂ ਵੀ ਆਪਣਾ ਦਸਵੰਧ ਜੋ ਕੱਢਦੇ ਹੋ ਜਾਂ ਫਿਰ ਤੁਸੀਂ ਆਪਣਾ ਦਸਵੰਧ ਨਹੀਂ ਦਿੰਦੇ, ਤੁਸੀਂ ਆਪਣਾ ਦਸਵੰਧ ਦੇਣਾ ਉਹ ਸ਼ੁਰੂ ਕਰੋ ਤੇ ਪਰਮੇਸ਼ਰ ਨੂੰ ਪਰਖੋ ਕਿ ਪਰਮੇਸ਼ਰ ਤੁਹਾਡੀ ਕਮਾਈ ਦੇ ਵਿੱਚ ਬਰਕਤ ਪਾਏਗਾ। ਤੇ ਇਸ ਵੀਡੀਓ ਨੂੰ ਤੁਸੀਂ ਜੋ ਗਾਂਹ ਆਪਣੀ ਫੈਮਿਲੀ ਤੱਕ ਜ਼ਰੂਰ ਸ਼ੇਅਰ ਕਰਿਓ ਤੇ ਪਰਮੇਸ਼ਰ ਦੇ ਅਸੂਲਾਂ ਦੇ ਉੱਤੇ, ਪਰਮੇਸ਼ਰ ਦੇ ਹੁਕਮਾਂ ਦੇ ਉੱਤੇ ਚੱਲਣਾ ਉਹ ਸ਼ੁਰੂ ਕਰ ਦਿਓ। ਜੇ ਤੁਸੀਂ ਵੀ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤੇ ਇਸ Godwin ਚੈਨਲ ਨੂੰ ਸਬਸਕ੍ਰਾਈਬ ਕਰਕੇ ਤੁਸੀਂ ਜੋ ਬੈਲ ਆਈਕਨ ਉਸ ਨੂੰ ਆਲ ਤੇ ਸਿਲੈਕਟ ਕਰ ਲਿਓ ਕਿ ਜਦੋਂ ਵੀ ਅਸੀਂ ਵੀਡੀਓ ਪਾਵਾਂਗੇ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ, ਤੁਸੀਂ ਪਰਮੇਸ਼ਰ ਦੇ ਜੋ ਵਚਨ ਉਹ ਸੁਣ ਸਕੋ ਤੇ ਤੇ ਪਰਮੇਸ਼ਰ ਤੁਹਾਡੀ ਕਮਾਈ ਦੇ ਵਿੱਚ ਹਮੇਸ਼ਾ ਬਰਕਤ ਬਣਾ ਕੇ ਰੱਖੇ। ਤੇ ਮਿਲਦੇ ਆ ਨੈਕਸਟ ਵੀਡੀਓ ਦੇ ਵਿੱਚ। Thank you so much, thank you for watching, God bless you. ਜੈ ਮਸੀਹ ਦੀ ਸਾਰਿਆਂ ਨੂੰ।